ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੋਟ ਬੱਦੀ ਦੇ ਵਿੱਚ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ, ਰਾਏਕੋਟ ਤਹਿਸੀਲ ਦਾ ਮਨਮੱਤਾ ਨਗਰ ਆ। ਰਾਏਕੋਟ ਤੋਂ ਬਾਅਦ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਪਿੰਡ ਲੋਟ ਬੱਦੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਤਿੰਨ ਜਾਨਵਰ ਵਿਕਾਊ ਆ ਬਾਈ ਦੇ ਕੋਲੇ ਮਿੱਤਰੋ, ਤਿੰਨੇ ਜਾਨਵਰ ਤਿਆਰ ਦੁੱਧ ਵਾਲੇ, ਕੰਡੇ ਲਾਉਣ ਵਾਲੇ, ਹਾਜ਼ਰ ਨਾਜ਼ਰ ਮਿਲਣਗੇ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਕੀ ਅੱਜ ਦਾ ਬਾਜ਼ਾਰ ਕਹਿੰਦਾ ਤੇ ਕੀ ਬਾਈ ਕਰਦਾ ਬਾਪਾ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ?
ਕਾਇਮ ਆ ਬਸ ਸਾਰਾ ਪਰਿਵਾਰ।
ਚਲੋ ਸ਼ੁਕਰ ਆ ਜੀ। ਅੱਛਾ, ਜਾਨਵਰ ਅੱਜ ਤਿੰਨ ਆ ਤੇ ਦੁੱਧ ਆਪਾਂ ਦੇਣਾ ਮਿਣ ਮਿਣਾ ਹਨਾ?
ਤਿੰਨ ਦੋ ਗਊਆਂ ਇੱਕ ਮੈਸ। ਬਿਲ ਚੱਲ ਛੱਲੀ ਵੀਰੇ, ਜਿੰਨੇ ਦਾ ਮਰਜ਼ੀ ਕਰੋ।
ਠੀਕ ਆ, ਠੀਕ ਹੈ ਜੀ। ਕਿਹੜਾ ਜਾਨਵਰ ਤੋਂ ਸ਼ੁਰੂਆਤ ਕਰੇ? ਮੱਝ ਤੋਂ ਹੀ ਕਰ, ਮੱਝ ਦੀ ਕੀ ਡਿਟੇਲ ਆ?
ਮੱਝ ਤੋਂ ਕਰ ਲਓ, ਮੱਝ ਤੋਂ ਕਰ ਲਓ।
ਹਾਂਜੀ ਹਾਂ, ਮੱਝ ਤੋਂ ਹੀ ਕਰੀਏ, ਕੀ ਡਿਟੇਲ ਆ ਜੀ?
ਹਾਂ ਹਾਂ ਠੀਕ ਹੈ। ਦੋ ਮਹੀਨਿਆਂ ਦੀ ਵੀਰੇ ਸੂਈ ਵੀ ਆਏ, ਡੇਢ ਮਹੀਨੇ ਦੀ ਮੈਂ ਮੇਰੇ ਕੋਲ ਬੱਚਾ ਮਰਿਆ ਵੀਰੇ, ਚਾਹੇ ਅਗਲਾ ਕੁਛ ਮੰਨੇ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਆ, ਆਪਣੇ ਘਰੇ ਹੀ ਮਰਿਆ ਆਪਦੇ।
ਠੀਕ। ਹਾਂ ਹਾਂ ਘਰੇ ਵਰੇ ਮਰਿਆ। ਹਾਂ ਵੀਰੇ ਅੱਠ ਲੀਟਰ ਦੁੱਧ ਆ, ਸੱਤ ਲੀਟਰ ਜੋਕ ਕੇ ਦੇਵਾਂਗੇ,
ਠੀਕ, ਕਿੰਨੇ ਦੁੱਧ ਤੇ ਚੱਲਦੀ ਹੈ ਜੀ? ਠੀਕ ਠੀਕ ਹੈ ਜੀ ਮਹਾਰਾਜ, ਸੱਤ ਦਾ ਕੰਡੇ ਚੜਾ ਕੇ ਦਵਾਂਗੇ।
ਕੰਡੇ ਚੜਾ ਕੇ ਦੇਵਾਂਗੇ। ਆ ਲਓ, ਇਹ ਆ ਲਓ, ਇਧਰਲੀ ਮੈਂ ਸਰੀ ਮੈਂ ਕੋਈ ਬੈਠਣੇ ਨਹੀਂ ਜਾਣਾ, ਲੱਤ ਮਾਰੂਗੀ। ਇਹ ਗੱਲ, ਜਿੱਧਰ ਦੀ ਮਰਜ਼ੀ ਬਹਿ ਜਾਓ, ਇਹ ਗੱਲ ਬਸ ਜਿੱਧਰ ਮਰਜ਼ੀ ਵੀਰੇ।
ਹੂੰ ਠੀਕ ਹੈ, ਸੀਲ ਠੰਡੀ ਬਹੁਤ ਆ ਹਨਾ?
ਹਾਂ ਪੂਰੇ ਠੋਕ ਕੇ ਵੀਰੇ, ਪੂਰਾ ਪੋਨੇ ਕਰਨੇ ਵਰਗਾ ਬਣੀ ਵੀਰੇ, ਹੋ ਗਏ ਘੱਟ ਬਣੀ ਨੂੰ ਅੱਜ ਛੇ ਦਿਨ ਹੋ ਗਏ।
ਠੀਕ ਹੈ ਬਾਈ। ਤੇ ਚੋਣ ਚਾਣ ਕਿਵੇਂ ਲੱਗਾ ਵਾ ਜੀ? ਤੇ ਬਣੀ ਬੁਣੀ ਤਾਂ ਨਹੀਂ ਹਜੇ? ਛੇ ਦਿਨ ਹੋ ਗਿਆ।
ਹਾਂ ਹਾਂ ਆਪਣੇ ਕੋਲ ਬਣ ਗਈ, ਅਗਲਾ ਮੰਨੇ ਨਾ ਮੰਨੇ।
ਠੀਕ ਹੈ ਫਿਰ। ਹਾਂਜੀ, ਡੋਕਾ ਵੀ ਪਾ ਗਈ ਮੈਂ, ਗੱਬ ਵੀ ਰਹੂਗੀ।
ਹਾਂ ਹਾਂ ਵੀਰੇ, ਹਾਂ ਹਾਂ।
ਹੂੰ ਤੇ ਅੱਛਾ ਰੇਟ ਬਾਈ
ਰੇਟ ਦਾ ਬਾਹਠ ਹਜ਼ਾਰ ਰੁਪਏ ਵੀਰੇ, ਇੱਕੋ ਹੀ ਗੱਲ, ਸੱਠ ਹਜ਼ਾਰ ਰੁਪਏ ਦੀ ਵੀਰੇ।
ਜਾਂ ਘਾਟੇ ਬਾਟੇ ਕਰਕੇ ਜਾਵਾਂ? ਹਾਂ ਠੀਕ ਹੈ, ਤੋਰੀ ਬਾਈ, ਵਜਨ ਵਾਲੀ ਮੈਂ ਆ ਯਾਰ, ਕੀ ਮਾੜੀ ਆ। ਲੈ ਵੀ ਮਿੱਤਰੋ, ਤਾਂ ਸੱਠ ਹਜ਼ਾਰ ਦੇ ਵਿੱਚ ਮਿਲ ਜਾਣੀ ਹੈ ਕਰਮ ਵਾਲੀ ਵਜਨ ਵਾਲੀ ਮੈਂ, ਤੁਸੀਂ ਦੇਖ ਸਕਦੇ ਆ ਲੇਵੇ ਭਾਂਡੇ ਵਾਲੀ ਕੋਈ।
ਇੱਕ ਦੋ ਘੜੀ ਗਾਈਆਂ ਵੀ ਨਹੀਂ ਬੈਠਣ ਦਿੰਦੀਆਂ, ਇਹ ਗੱਲ।
ਹੂੰ ਸੀਲ ਬਹੁਤ ਆ ਬਾਈ, ਅਮਰੀਕਨ ਗਾਵਾਂ ਵਰਗੀ ਆ ਜਮਾਂ ਠੰਡੀ ਸੀਲ, ਇਹਦਾ ਤੁਸੀਂ ਆਪ ਦੇਖ ਸਕਦੇ ਆ।
ਹਾਂ ਹਾਂ ਇਹ ਗੱਲ।
ਹੂੰ ਦੇਖੋ ਬਾਈ ਮਿੱਤਰੋ ਕਿਹੜਾ ਕਰਮ ਵਾਲੀ ਨੂੰ।
ਹਾਂ ਲੈ ਭਰਾ,
ਹੂੰ ਲੈ ਆਹ ਨਜ਼ਾਰਾ ਹੀ ਆ ਯਾਰ ਹਨਾ, ਜਦੋਂ ਦੁੱਧ ਮੁੱਕ ਗਿਆ ਉਹਦੀ ਕੱਢ ਲਾ ਪਾਉਂਦੀ ਹਨਾ।
ਹਾਂ ਬਸ, ਹਾਂ ਜਦੋਂ ਮਰਜ਼ੀ ਚਾਹ ਧਰਨੀ ਆ ਬਾ ਕੱਢ ਲਓ।
ਹਾਂ, ਬੱਕਰੀ ਜਾਂ ਗਾਂ ਮੱਝ ਕਾਹਦੀ ਆ ਯਾਰ।
ਹਾਂ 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 ਇਹ
ਹੂੰ ਲੇਵਾ ਲੂਆ ਵੀ ਚੰਗਾ ਲਵਾਈ ਚੜਾਈ ਹਨਾ, ਤਿਆਰ ਬਹੁਤ ਚੰਗੀ ਹੁੰਦੀ ਹੋਊਗੀ ਬਾਈ।
ਹਾਂ ਹਾਂ ਵੀਰੇ, ਹਾਂ ਹਾਂ ਪੂਰੀ ਵਧੀਆ ਵੀਰੇ, ਪੂਰੀ ਵਧੀਆ। ਇਹ
ਹੂੰ ਨਹੀਂ ਠੀਕ ਆ ਬਾਈ।
ਹਾਂ
ਅੱਛਾ ਇਹ ਤਾਂ ਹੋ ਗਈ ਇੱਕ ਨੰਬਰ ਤੇ, ਦੋ ਨੰਬਰ ਤੇ ਜਿਹੜੀ ਗਾਂ ਰਾਠੀ ਬਾਈ,
ਇਹ ਵੀਰੇ ਘੱਟੋ ਘੱਟ ਪੱਚੀ ਦਿਨ ਦੀ ਸੂਈ ਵੀ ਆ, ਔਰ ਲੀਟਰ ਦੀ ਬੱਸੀ ਆ ਵੀਰੇ, ਬੱਸੀ।
ਠੀਕ ਆ, ਉਹ ਵੱਛੀ ਜਾਂਦੀ ਹੈ ਨਾ ਜੀ, ਵੱਛੀ ਹੈ ਨਾ? ਠੀਕ ਹੈ। ਕਿੰਨੇ ਦੁੱਧ ਤੇ?
ਇਹ ਠੰਡੀ ਸੀ। ਲਿਆ ਲੈ ਲੈ ਭਰਾ, ਲੈ ਆ ਲੈ।
ਠੀਕ ਹੈ ਬਾਈ, ਓਕੇ।
ਹਾਂ
ਜਾਨੀ ਚੋਣ ਚ ਦੁੱਧ ਕਿੰਨਾ ਬਾਈ?
ਵੀਰੇ ਚੌਦਾਂ ਲੀਟਰ ਜੋ ਕੇ ਲਗਾ ਜਾ, ਪੰਦਰਾਂ ਲੀਟਰ ਦਾ ਦਿਖਾਵਾ ਵੀਰੇ।
ਦੁੱਧ ਕੰਡੇ ਤੇ ਚੌਦਾਂ ਲੀਟਰ ਲਾਉਂਦੀ ਆ, ਵਿਖਾਵਾ ਜਿਹੜਾ ਉਹ ਪੰਦਰਾਂ ਲੀਟਰ ਦਾ ਹੈ।
ਹਾਂ ਹਾਂ ਪੰਦਰਾਂ ਦਾ ਵੀਰੇ, ਵੀਰੇ ਪੌਨੇ ਕਰਨੇ ਵਰਗਾ।
ਠੀਕ ਹੈ। ਚੋਣ ਚਾਣ ਕਿਵੇਂ ਲੱਗਾ ਵਾ ਜੀ? ਓਕੇ ਜਬ ਲੈ ਜੇ ਕੋਈ ਘਰੇ ਰੱਖਣ ਵਾਲਾ ਯਾਦ ਕਰੂਗਾ।
ਹਾਂ ਹਾਂ ਯਾਦ ਕਰੂਗਾ ਵੀਰੇ, ਅੱਖਾਂ ਬੰਦ ਕਰਕੇ ਲੈ ਕੇ ਜਾਵੇ।
ਠੀਕ ਹੈ ਮਹਾਰਾਜ, ਠੀਕ ਹੈ ਬਾਈ।
ਹਾਂ ਹਾਂ
ਤੇ ਕੀ ਰੇਟ ਦੀ ਦੇ ਦਈਏ ਬਾਈ?
ਹੈ
ਚਾਲੀ ਤੋਂ ਦੋ ਹਜ਼ਾਰ ਰੁਪਇਆ ਮਾਣ ਤਾਣ ਕਰਾਂਗੇ ਵੀਰੇ।
ਅਠੱਤੀ ਦੀ ਦੇ ਦਿਆਂਗੇ ਕਾਟੇ ਬਾਟੇ ਕਰਕੇ ਬਸ ਤੋਰੀ ਬਸ ਠੀਕ ਹੈ, ਤੋਰੀ ਪਈ।
ਹਾਂ ਹਾਂ, ਪੈਂਤੀ ਦੀ ਵੀਰੇ, ਮੁੜ ਕੇ ਨਾ ਕਹੇ ਅਗਲਾ। ਹਾਂ ਹਾਂ
ਲੈ ਵੀ ਲੈ ਵੀ ਮਿੱਤਰੋ, ਐਦੋਂ ਤਾਂ ਹੁਣ ਚੌਦਾਂ ਲੀਟਰ ਦੁੱਧ ਵੀ ਆ, ਗਾਂ ਵੀ ਚੰਗੀ ਆ ਬਾਈ, ਦੁੱਧ ਵੀ ਮਹੀਆਂ ਵਰਗਾ ਦੇ ਦੇਣਾ ਇਹਨੇ। ਇਹ ਮਾੜੀ ਕੀ ਆ ਯਾਰ, ਮਹੀਆਂ ਵਰਗਾ ਦੁੱਧ ਦੇਣਾ ਇਹਨੇ, ਹਨਾ ਬਾਈ?
ਹਾਂ ਹਾਂ ਭਰਾ,
ਹੂੰ, ਨਹੀਂ ਠੀਕ ਆ ਬਾਈ, ਖਾਣ ਪੀਣ ਨੂੰ ਖੁੱਲੀ ਆ।
ਪੂਰੀ ਵੀਰੇ ਪੂਰੀ।
ਠੀਕ ਆ ਬਾਈ, ਲੈ ਵੀ ਦੇਖ ਸਕਦੇ ਆ।
ਹਾਂ ਹਾਂ,
ਹੂੰ, ਗਿਰ ਨਸਲ ਦੇ ਵਿੱਚ ਪੈਂਦੀ ਆ ਨਾ। ਹੂੰ, ਨਹੀਂ ਠੀਕ ਆ ਬਾਈ, ਦੁੱਧ ਚੰਗਾ ਯਾਰ, ਠੀਕ ਆ, ਓਕੇ ਆ।
ਲੈ ਦੇਖ ਲੈ ਭਰਾ, ਲੈ ਲੈ, ਜਿਵੇਂ ਮਰਜ਼ੀ ਬੈਠਾ ਰਹਿ, ਕੋਈ ਟੈਨਸ਼ਨ ਨਹੀਂ, ਜਾਣਾ ਲਾ ਜਾਏ ਨਾ ਲਾ।
ਹੂੰ, ਨਹੀਂ ਠੀਕ ਆ ਬਈ, ਲਿਆ ਬਾਈ ਮੋੜ ਲਿਆ। ਹੂੰ, ਸੀਲ ਬਲ ਗਿਆ ਹਨਾ।
ਇਹ ਹਾਂ ਹਾਂ ਵੀਰੇ,
ਹੂੰ, ਠੀਕ ਆ ਬਾਈ, ਓਕੇ ਆ ਜਮਾਂ। ਤੇ ਇਹ ਲੈ ਮਿੱਤਰੋ ਪੈਂਤੀ ਹਜ਼ਾਰ ਦੇ ਵਿੱਚ ਜਸਟ ਨੂੰ ਆ। ਮੰਨ ਲਾ ਹੁਣ ਕਾਟੇ ਬਾਟੇ ਕੀਤੇ ਹੋਏ ਆ ਸਾਰੇ, ਅੱਜ ਦੇਣ ਲੈਣ ਵਾਲੇ ਭਾ ਫੜ ਲਓ ਫੜ ਲਓ ਫੜ ਲਓ ਫੜ ਲਓ ਕਰਾ ਦੇਣੀ ਆਪਾਂ। ਤੇ ਬਾਈ ਇੱਧਰਲੇ ਪਾਸੇ ਆ ਜਾ ਲਾਸਟ ਤਿੰਨ ਨੰਬਰ ਵਾਲੀ ਤੇ ਬਾਈ।
ਆ ਗਿਆ ਭਰਾ।
ਹਾਂ, ਬੰਨ੍ਹਿਆ ਇਹਨੂੰ ਤਸੱਲੀ ਦੇ ਨਾਲ। ਤੇ ਆਹ ਦੱਸੀ, ਇਹਦਾ ਤਾਜ਼ੀ ਲੱਗਦੀ ਮੈਨੂੰ ਹਨਾ।
ਇਹ ਤਿੰਨ ਦੀ ਸੂਈ ਵੀ ਆ ਵੀਰੇ, ਤੀਆ ਦਿਨ ਹੋਇਆ ਸੂਈ ਨੂੰ।
ਹਾਂਜੀ, ਤੀਜਾ ਦਿਨ ਹੋਇਆ ਅੱਜ ਨੂੰ।
ਹਾਂ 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 ਵੀਰੇ, ਸੱਤ ਲੀਟਰ ਜਾਊਗੀ ਇਸ ਟਾਈਮ, ਸੱਤ ਲੀਟਰ, ਚਾਹੇ ਦੁੱਧ ਮੰਨੇ ਚਾਹੇ ਬੋਲਾ ਮੰਨੇ, ਬੱਸੀ ਮਗਰ ਵੀਰੇ।
ਕਿੰਨੇ ਦੁੱਧ ਤੇ ਚੱਲਦੀ ਹੁਣ ਬਾਈ? ਹੁਣ ਬੋਲਾ ਸੱਤ ਲੀਟਰ। ਵੱਛੀ ਮਗਰ ਕੇ ਬੱਚਾ? ਵੱਛੀ ਮਗਰ ਕੇ ਬਾਈ ਮਗਰ ਵੱਛੀ ਆ ਗਈ।
ਹਾਂ ਹਾਂ, ਨਾੜੂਆ ਨਾਲ ਆ, ਪੂਰਾ ਵਧੀਆ ਵੀਰੇ।
ਤੇ ਚੋਣ ਠੀਕ ਹੈ, ਚੋਣ ਚਾਣ ਕਿਵੇਂ ਲੱਗਾ ਬਾਜੀ?
ਆ ਵੀ ਆ ਵੀ ਸਾਊ ਬਥੇਰੀ ਗੱਲ ਇਹ।
ਠੀਕ ਹੈ। ਹੂੰ, ਨਹੀਂ ਠੀਕ ਹੈ। ਕਿੰਨੇ ਦੀ ਦੇ ਦਈਏ ਬਾਈ ਇਹ?
ਹੂੰ, ਇੱਕੋ ਹੀ ਗੱਲ ਆ, ਤੇਤੀ ਹਜ਼ਾਰ ਰੁਪਈਏ ਦੀ।
ਹਾਂ, ਕਾਟੇ ਬਾਟੇ ਤੇਤੀ ਹਜ਼ਾਰ ਦੀ ਮਾਨਤਾਨ ਨਾਲ ਜਸਤ ਨੂੰ ਛੋਟ।
ਹਾਂ, ਇੱਕੋ ਹੀ ਗੱਲ, ਇਕੱਤੀ ਹਜ਼ਾਰ ਤੋਂ ਇੱਕ ਰੁਪਈਆ ਨਹੀਂ ਛੱਡਣਾ।
ਹਾਂ ਬਸ ਠੀਕ ਆ, ਲੈ ਕੱਢੀ ਬਾਹਰੋਂ।
ਹਾਂ, ਇਹ
ਲੈ ਵੀ ਮਿੱਤਰੋ, ਹੁਣ ਤਾਂ ਆਹ ਭਾਅ ਮਿਲਣੇ ਆ ਤੁਹਾਨੂੰ, ਗਰਮੀ ਆ ਗਈ ਆ, ਦੁੱਧ ਪੀਓ ਨਜ਼ਾਰਿਆਂ ਦੇ ਨਾਲ ਐਨ ਓਕੇ ਦੀ ਰਿਪੋਰਟ।
ਇਹ
ਤੁਸੀਂ ਵੀ ਕਹਿੰਦੇ ਸੀ ਗਾਂ ਮਹਿੰਗੀ ਬਹੁਤ ਆ, ਮਹਿੰਗੀ ਬਹੁਤ, ਲੈ ਚੱਕੋ ਹੁਣ ਖਰੀਦੋ। ਜਿਹੋ ਜਿਹਾ ਜਾਨਵਰ ਆ ਉਹੋ ਜਿਹਾ ਰੇਟ ਆ ਬਈ ਬਾਜ਼ਾਰ ਦੇ ਵਿੱਚ। ਅੱਜ ਬਾਜ਼ਾਰ ਥੋੜ੍ਹਾ ਜਿਹਾ ਡਾਊਨ ਆ, ਇਹ ਗੱਲ ਨੋਟ ਕਰਕੇ ਆਪਦਾ ਪਸ਼ੂ ਵੇਚਣਾ ਸ਼ੁਰੂ ਕਰਿਓ, ਕਿਉਂਕਿ ਅੱਗੇ ਨਾਲੋਂ ਦਸ ਤੋਂ ਪੰਦਰਾਂ ਹਜ਼ਾਰ ਮੈਂ ਮੁੜੀ ਆ ਤੇ ਪੰਜ ਤੋਂ ਦਸ ਹਜ਼ਾਰ ਪੰਦਰਾਂ ਹਜ਼ਾਰ ਹੀ ਗਾਂ ਮੁੜੀ ਹੋਈ ਆ ਬਾਈ। ਕਿਉਂਕਿ ਆਹ ਵੱਛੀ ਇਹਦੇ ਪੁੱਤ ਵਿਖਾਈ ਮਗਰ ਇੱਕ ਵਾਰੀ, ਵੱਛੀ ਬੜੀ ਸੋਹਣੀ ਆ ਹਨਾ, ਜਰਸੀ ਜਿਹੀ ਪੈਂਦੀ ਆ ਬਾਈ।
ਹੋ ਬੱਸੀ ਆ। ਹਾਂ, ਜਾਸੀ ਜੀ ਪੈਂਦੀ। ਹਾਂ,
ਹੂੰ, ਅੱਛਾ ਨੰਬਰ ਬਾਈ ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ, ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ, ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ ਬਾਈ ਦਾ ਨੰਬਰ ਆ।
ਚੌਂਤਰ ਇੱਕ ਨੱਬੇ। ਹਾਂ ਵੀਰੇ, ਚੌਂਤਰ ਇੱਕ ਨੱਬੇ। ਹਾਂ,
ਇਸ ਨੰਬਰ ਤੇ ਕਰਨੀ ਤੁਸੀਂ ਬਾਈ ਦੇ ਨਾਲ ਗੱਲ ਤੇ ਬਾਤ। ਮਿੱਤਰੋ, ਪਿੰਡ ਲੋਟਬੱਦੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਹੁਣ।